ਜੇਕਰ ਕਦੇ ਵੀ ਤੁਹਾਡੇ ਧਰਨ ਪੈਂਦੀ ਹੈ ਤਾਂ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਮੇਰੀ ਧਰਨ ਕੱਢ ਦੇ, ਤੁਸੀਂ ਖੁਦ ਆਪਣੀ ਧਰਨ ਆਪ ਕੱਢ ਸਕਦੇ ਹੋ, ਉਹ ਵੀ ਇੱਕ ਬੋਤਲ ਨਾਲ। ਇਹ ਤਰੀਕਾ ਬਹੁਤ ਵਧੀਆ, ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰਿਓ ਜਾਂ ਵੀਡੀਓ ਸੇਵ ਕਰ ਲਿਓ। ਕਈ ਵਾਰੀ ਮਤਲਬ ਆਪਦੇ ਧਰਨ ਪੈਂਦੀ, ਤੁਸੀਂ ਆਪਣੇ ਆਪ ਹੀ ਧਰਨ ਕੱਢ ਸਕਦੇ ਹੋ ਸਿਰਫ 1 ਮਿੰਟ ਦੇ ਵਿੱਚ। ਆਪਾਂ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਮਤਲਬ ਕਿ ਅੱਧੇ ਘੰਟੇ ਬਾਅਦ ਅਸਰ ਹੋਊਗਾ, ਘੰਟੇ ਬਾਅਦ ਅਸਰ ਹੋਊਗਾ, ਤੁਹਾਨੂੰ ਤੁਰੰਤ ਹੀ ਫਰਕ ਪੈ ਜਾਊਗਾ। ਤੁਸੀਂ ਜਿਹੜੀ ਮਤਲਬ ਕਿ ਹੋਰ ਧਰਨ ਕਢਵਾਉਂਦੇ ਹੋ ਕਿਸੇ ਤੋਂ, ਕਿਸੇ ਵੀ ਤਰੀਕੇ ਨਾਲ ਲਾ ਲਓ, ਵੱਖ-ਵੱਖ ਤਰੀਕੇ ਧਰਨ ਕੱਢਣ ਦੇ, ਉਹਦੇ ਨਾਲ ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਇਹਦੇ ਨਾਲ ਸਿਰਫ 1 ਮਿੰਟ ਹੀ ਲੱਗਣੀ ਹੈ। ਮੰਨ ਕੇ ਜਦੋਂ ਤੁਸੀਂ ਇਹ ਚੀਜ਼ ਕਰ ਲਈ, ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜੂ ਧਰਨ ਨਿਕਲ ਗਈ ਤੇ ਮੁੜ ਕੇ ਧਰਨ ਪੈਂਦੀ ਵੀ ਨਹੀਂ। ਇਹ ਚੀਜ਼ ਹੈ, ਮਤਲਬ ਤੁਸੀਂ ਬੈੱਡਾਂ ਤੇ ਪਏ ਪਏ ਵੀ ਆਪਣੀ ਧਰਨ ਕੱਢ ਸਕਦੇ ਹੋ ਇਹਦੇ ਨਾਲ। ਤੇ ਹੁਣ ਆਪਾਂ ਦੱਸਦੇ ਹਾਂ ਵੀ ਤੁਸੀਂ ਕਰਨਾ ਕੀ ਹੈ। ਤੁਸੀਂ ਇੱਕ ਬੋਤਲ ਲੈਣੀ ਹੈ ਕੋਈ ਵੀ, ਮਤਲਬ ਕਿ ਬਸ ਜਿਹਦੇ ਵਿੱਚ 1 ਕਿਲੋ ਜਾਂ 1 ਲੀਟਰ ਪਾਣੀ ਹੋਵੇ, ਮਤਲਬ ਕਿ ਇੰਨਾ ਕੁ weight ਹੋਵੇ। ਤੇ ਤੁਸੀਂ ਕੀ ਕਰਨਾ, ਇੱਕ ਮਤਲਬ ਕਿ ਚਟਾਈ ਵਿਛਾਣੀ ਹੈ, ਉਹਦੇ ਉੱਪਰ ਬੋਤਲ ਰੱਖ ਦੇਣੀ ਇਸ ਤਰੀਕੇ ਨਾਲ ਨੀਚੇ, ਜਿੱਧਰ ਆਪਾਂ ਪੈਰ ਹੋਣਗੇ ਉੱਧਰ ਰੱਖਣੀ ਤੁਸੀਂ ਬੋਤਲ। ਤੇ ਇਹ ਵੀ ਆਪਾਂ ਮਤਲਬ ਕਿ ਦੱਸਦੇ ਨਾਲ ਦੀ ਨਾਲ ਵੀ ਕੀ ਐਕਸਰਸਾਈਜ਼, ਕੀ ਸਿਸਟਮ ਕਰਨਾ ਇਹਦੇ ਨਾਲ, ਜਿਹੜੀ ਤੁਸੀਂ ਆਪਣੀ ਧਰਨ ਆਪ ਹੀ ਕੱਢ ਸਕਦੇ ਹੋ। ਤੇ ਚੈੱਕ ਕਰਨ ਦਾ ਤਰੀਕਾ ਦੇਖ ਲਓ। ਚੈੱਕ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ ਵੀ ਧਰਨ ਜਿਹੜੀ ਆਪਣੀ ਹੈਗੀ ਹੈ ਜਾਂ ਨਾ। ਪਹਿਲਾਂ ਚੈੱਕ ਕਰ ਲਿਓ ਇਸ ਤਰੀਕੇ ਨਾਲ ਤੇ ਬਾਅਦ ਚ ਦੇਖ ਲਿਓ, ਨਾਲ ਦੀ ਨਾਲ ਤੁਹਾਡੀ ਧਰਨ ਨਿਕਲ ਜੂਗੀ। ਜੇਕਰ ਤੁਹਾਡੀ ਧਰਨ ਮਤਲਬ ਪਈ ਹੋਈ, ਪਿਛਲੀਆਂ ਲਾਈਨਾਂ ਮਿਲਾ ਲਿਓ, ਹਥੇਲੀ ਦੀਆਂ ਮਿਲਾ ਲਿਓ ਤੇ ਅੱਗੇ ਜਿਹੜੀਆਂ ਚੀਚੀਆਂ ਦਾ ਫਰਕ ਹੋਊਗਾ, ਉੱਚੀ ਨੀਵੀਂ ਹੋਊਗੀ, ਉੱਥੋਂ ਪਤਾ ਲੱਗੂ ਵੀ ਧਰਨ ਹੈਗੀ ਹੈ। ਇਹ ਮਤਲਬ ਪੈਰਾਂ ਤੋਂ ਵੀ ਨਿਸ਼ਾਨੀ ਲਾ ਸਕਦੇ ਹੋ ਤੁਸੀਂ, ਹੱਥਾਂ ਤੋਂ ਵੀ। ਹੱਥਾਂ ਤੋਂ ਲਾ ਲਓ, ਮਤਲਬ ਆਸਾਨ ਹੈ। ਪਿਛਲੀਆਂ ਲਾਈਨਾਂ ਮਿਲਾ ਲਓ ਤੇ ਅਗਲੀਆਂ ਚੀਚੀਆਂ ਦੇਖ ਲਓ ਵੀ ਇਕਸਾਰ ਨੇ। ਜੇਕਰ ਉੱਚੀ ਨੀਵੀਂ ਹੈ ਤਾਂ ਧਰਨ ਹੈਗੀ ਹੈ, ਜੇਕਰ ਇਕਸਾਰ ਨੇ ਫਿਰ ਧਰਨ ਹੈ ਨਹੀਂ ਗੀ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਪੈ ਜਾਣਾ ਇਸ ਤਰੀਕੇ ਨਾਲ, ਆਪਣੇ ਪੈਰਾਂ ਦੇ ਵਿਚਾਲੇ ਇੱਕ ਬੋਤਲ ਲੈਣੀ ਹੈ, ਜਿਹੜੀ ਆਪਾਂ ਬੋਤਲ ਦੱਸੀ ਤੁਹਾਨੂੰ, ਤੇ ਉਹ ਬੋਤਲ ਲੈ ਕੇ ਮੰਨ ਲਓ ਤੁਸੀਂ ਆਪਣੀ ਬਾਹਾਂ ਜਿਹੜੀਆਂ ਸਿੱਧੇ ਰੱਖਣੀਆਂ, ਤੁਸੀਂ ਪੈਰਾਂ ਨਾਲ ਪੂਰੀ ਜਕੜ ਲਓਗੇ, ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਜਿਹੜੀ ਲੱਤਾਂ ਨੂੰ ਉੱਪਰ ਉਠਾਉਣਾ ਹੈ।
ਤੇ ਬੋਤਲ ਨੂੰ ਜਦੋਂ
ਸਰੀਰ ਪੂਰਾ ਢਿੱਲਾ ਛੱਡਣਾ ਚਾਹੀਦਾ ਇਹਦੇ ਵਿੱਚ। ਲੱਤਾਂ ਇੰਨੇ ਕੁ ਉਠਾਉਣੀਆਂ, ਮਤਲਬ ਕਿ ਵੀ ਨਾ ਤਾਂ ਜ਼ਿਆਦਾ ਉੱਪਰ ਹੋਣ, ਨਾ ਜ਼ਿਆਦਾ ਨੀਚੇ ਹੋਣ, ਨਾਰਮਲ ਜਿਹੀਆਂ ਚੱਕਣੀਆਂ ਨੇ। ਤੁਹਾਨੂੰ ਖੁਦ ਮਹਿਸੂਸ ਹੋਊਗਾ, ਤੁਹਾਡੀ ਧਰਨ ਨਾਲ ਦੀ ਨਾਲ ਸੈੱਟ ਹੋਊਗੀ, ਜਿੱਥੇ ਆਪਦੀ ਸਹੀ ਜਗ੍ਹਾ ਤੇ ਆ ਜਾਊਗੀ। ਜਿੰਨਾ ਟਾਈਮ ਉੱਪਰ ਰਹਿੰਦਾ ਓਨਾ ਟਾਈਮ ਰੱਖੋ। ਐਂ ਜ਼ਰੂਰੀ ਨਹੀਂ ਵੀ ਤੁਸੀਂ ਜ਼ਿਆਦਾ ਟਾਈਮ ਰੱਖਣਾ, ਜਿੰਨਾ ਟਾਈਮ ਰਹਿੰਦਾ ਵੱਧ ਤੋਂ ਵੱਧ ਰੱਖਣਾ, ਜਿੰਨਾ ਟਾਈਮ ਰਹਿੰਦਾ। ਰੈਸਟ ਲੈ ਕੇ ਵਿੱਚ ਦੀ ਇੱਕ ਦੋ ਵਾਰੀ ਫੇਰ ਕਰ ਸਕਦੇ ਹੋ ਤੁਸੀਂ, ਬਸ ਇੱਕ ਤੋਂ ਦੋ ਵਾਰੀ ਕਰਨਾ ਤੁਸੀਂ ਨੇ ਇਹ। ਜੇਕਰ ਬੋਤਲ ਨਹੀਂ ਚੱਕ ਸਕਦੇ ਤਾਂ ਤੁਸੀਂ ਮਤਲਬ ਬੋਤਲ ਨਾ ਚੱਕੋ, ਖਾਲੀ ਕਰ ਲਓ, ਖਾਲੀ ਲੱਤਾਂ ਚੱਕ ਕੇ ਵੀ ਕਰ ਲਓ, ਇਹਦੇ ਨਾਲ ਵੀ ਬਹੁਤ ਫਰਕ ਪੈ ਜਾਊਗਾ, ਤੁਹਾਡੀ ਧਰਨ ਨਾਲ ਦੀ ਨਾਲ ਨਿਕਲ ਜਾਊਗੀ। ਬੋਤਲ ਨਾਲ ਐਂ ਹੁੰਦਾ ਵੀ ਵਧੀਆ ਵਧੀਆ ਹੋ ਜਾਂਦਾ, ਮਤਲਬ ਕਿ ਖਾਲੀ ਕਰਨਾ ਖਾਲੀ ਕਰ ਲਓ, ਖਾਲੀ ਨਾਲ ਵੀ ਤੁਹਾਡੀ ਧਰਨ ਨਿਕਲ ਜਾਊਗੀ। ਤੇ ਨਾਲ ਦੀ ਨਾਲ ਤੁਸੀਂ ਜਦੋਂ ਚੈੱਕ ਕਰੋਗੇ ਤੁਹਾਡੀ ਧਰਨ ਨਿਕਲੀ ਹੋਊਗੀ। ਇਹ ਤਰੀਕਾ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਮਤਲਬ ਕਿ ਕਈ ਵਾਰੀ ਕਿਸੇ ਨੂੰ ਮਤਲਬ ਧਰਨ ਕੱਢਣ ਵਾਲਾ ਕੋਈ ਨਹੀਂ ਮਿਲਦਾ ਤਾਂ ਉਹ ਆਪਣੀ ਧਰਨ ਜਿਹੜੀ ਆਪ ਕੱਢ ਸਕੇ, ਮਤਲਬ ਕਿ ਉਹਨੂੰ ਕਿਸੇ ਦੀ ਸਹਾਇਤਾ ਦੀ ਲੋੜ ਨਾ ਹੋਵੇ। ਤੇ ਬਾਅਦ ਦੇ ਵਿੱਚ ਤੁਸੀਂ ਐਂ ਜ਼ਰੂਰ ਕਰਿਆ ਕਰੋ, ਕਿਉਂਕਿ ਫਿਰ ਜਿਹੜੀ ਮੁੜ ਕੇ ਧਰਨ ਪੈਂਦੀ ਨਹੀਂ, ਜਲਦੀ ਨਹੀਂ ਮੁੜ ਕੇ ਧਰਨ, ਤੁਸੀਂ ਉੱਚਾ ਨੀਵਾਂ ਹੁੰਦੇ ਜਦੋਂ ਧਰਨ ਫੇਰ ਪੈ ਜਾਂਦੀ ਹੈ। ਇਹ ਤਰੀਕਾ ਜ਼ਰੂਰ ਵਰਤਿਓ ਜੀ।